ਮੇਰੇ ਬਹੁਤ ਹੀ ਸਤਿਕਾਰਯੋਗ ਅਤੇ ਪਿਆਰਯੋਗ ਕਲਾ, ਸਾਹਿਤ ਅਤੇ ਸੱਭਿਆਚਾਰ ਪ੍ਰੇਮੀਓ, ਮੈਂ ਪਿਛਲੇ ਦਿਨੀਂ ਦੋ ਗੀਤ ਆਪ ਬੋਲ ਕੇ ਤੁਹਾਡੀ ਨਜ਼ਰ ਕੀਤੇ ਸਨ, ਜਿਹੜੇ ਕਿ ਤੁਸੀਂ ਬੇਹੱਦ ਪਸੰਦ ਕੀਤੇ। ਉਸੇ ਗੱਲ ਤੋਂ ਹੌਸਲਾ ਲੈ ਕੇ ਅਤੇ ਪੁਰਾਣੇ ਮਿੱਤਰਾਂ ਪਿਆਰਿਆਂ ਦੀ ਜ਼ੋਰਦਾਰ ਮੰਗ 'ਤੇ ਅੱਜ ਇੱਕ ਗੀਤ ਹੋਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਮੇਰੇ ਵਾਸਤੇ ਥੋੜ੍ਹੀ ਜਿਹੀ ਇਹ ਮਾਣ ਵਾਲੀ ਗੱਲ ਵੀ ਹੈ ਕਿ ਇਹਦਾ ਕੁਝ ਹਿੱਸਾ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਨੇ ਗਾਇਆ, ਇਹਦਾ ਕੁਝ ਹਿੱਸਾ ਗੁਰਪਾਲ ਪਾਲ ਪਾਲੀ ਪਾਣੀ ਖੂਹ ਤੋਂ ਪਰੇ ਵਾਲੇ ਨੇ ਵੀ ਗਾਇਆ। ਲੋਕ ਗੀਤ ਹਾਜ਼ਰ ਹੈ। ਮਰਨਾ ਹੈਗਾ ਸੱਚ ਵੇ ਲੋਕਾ, ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਰਿਸ਼ੀ ਮੁਨੀ ਤੇ ਗੁਰੂ ਅਨੇਕਾਂ, ਤੁਰ ਗਏ ਰਾਜੇ ਪੀਰ ਪੈਗੰਬਰ, ਤੂੰ ਤਾਂ ਕੀਹਦਾ ਹੈ ਵਿਚਾਰਾ, ਤੁਰ ਜੇਗਾ ਜਦੋਂ ਆਇਆ ਨੰਬਰ। ਜਿੰਨਾ ਲਿਖਿਆ ਓਨਾ ਚੁਗਣਾ, ਚੁਗਣੇ ਵਾਧੂ ਦਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਧਰਤੀ ਉੱਤੇ ਜਦੋਂ ਤੂੰ ਚੱਲੇ, ਧੌਣ ਫਿਰੇ ਅਕੜਾਈ ਤੂੰ। ਧਰਤੀ ਉੱਤੇ ਜਦੋਂ ਤੂੰ ਚੱਲੇ, ਧੌਣ ਫਿਰੇ ਅਕੜਾਈ ਤੂੰ। ਜਿਵੇਂ ਜੱਗ ਤੋਂ ਜਾਣਾ ਨਹੀਂ, ਦਿਲ ਵਿੱਚ ਫਿਰੇ ਵਸਾਈ ਤੂੰ। ਜੀਵਨ ਬੂਟਾ ਮੌਤ ਨੇ ਪੁੱਟਣਾ, ਬਚਣੇ ਟਾਹਣੀ ਟਾਹਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਹੇਰਾ ਫੇਰੀ ਠੱਗੀ ਠੋਰੀ ਦਿਨੇ ਰਾਤ ਤੂੰ ਕਰਦਾ ਏਂ, ਹੋਰਨਾਂ ਦੀ ਝੋਲੀ ਖਾਲੀ ਕਰਕੇ ਆਪਣੀ ਝੋਲੀ ਭਰਦਾ ਏਂ। ਖਾਲੀ ਹੱਥੀਂ ਜਾਣਾ ਤੂੰ, ਇਹ ਗੱਲ ਮੂਲ ਪਛਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਕੰਮ ਕਿਸੇ ਦੇ ਜੇ ਤੂੰ ਆਵੇਂ, ਕੰਮ ਕਿਸੇ ਦੇ ਜੇ ਤੂੰ ਆਵੇਂ, ਉਦੋਂ ਹੀ ਅਹਿਸਾਨ ਜਤਾਵੇਂ। ਇਹ ਵੀ ਕੋਈ ਭਲਾਈ ਹੈ, ਕੀਤੇ ਨੂੰ ਤੂੰ ਖੂਹੇ ਪਾਵੇਂ। ਪਿੱਛੋਂ ਆਖੇਂ ਇਹ ਕੀ ਹੋਇਆ, ਹੋਇਆ ਕੀ ਨਿਮਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ।
ਸ਼ੇਰ ਦੇਖਣਾ ਜੀ। ਬਾਬੇ ਨਾਨਕ ਦਾ ਸੇਵਕ ਬਣ ਕੇ, ਬਾਬੇ ਨਾਨਕ ਦਾ ਸੇਵਕ ਬਣ ਕੇ ਭਾਗੋ ਦੇ ਘਰ ਜਾਂਦਾ ਏ। 36 ਪ੍ਰਕਾਰ ਦੇ ਭੋਜਨ ਛਕ ਕੇ ਲਾਲੋ ਨੂੰ ਤੜਫਾਨਾ ਏ। ਹੁਕਮ ਭਾਗੋ ਦਾ ਮੰਨਦਾ ਏ, ਲਾਲੋ ਦੀ ਬੇਨਤੀ ਜਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਲੋਕੀ ਕਰਨ ਸਤਿਕਾਰ ਮੇਰਾ, ਬਣਤਾ ਨਿੱਤ ਬਣਾਉਣਾ ਏ। ਲੋਕੀ ਕਰਨ ਸਤਿਕਾਰ ਮੇਰਾ, ਬਣਤਾ ਨਿੱਤ ਬਣਾਉਣਾ ਏ। ਉਹ ਛੋਟਿਆਂ ਵਿੱਚ ਵੀ ਦਿਲ ਹੈ ਹੁੰਦਾ, ਜਿੱਥੇ ਰੋਹਬ ਜਮਾਉਣਾ ਏ। ਦਿਲ ਕਿਸੇ ਦਾ ਤੋੜ ਕੇ ਤੇਰਾ ਰਹਿਣਾ ਦਿਲ ਟਿਕਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਸੜਕ ਕਿਨਾਰੇ ਕਿਰਤੀ ਕੁੜੀ, ਸੜਕ ਕਿਨਾਰੇ ਕਿਰਤੀ ਕੁੜੀ, ਅੰਗਾਂ ਨੂੰ ਜੋ ਕੱਜਦੀ ਹੈ, ਉਹਦੇ ਸਦਕਾ ਕਾਰ ਤੇਰੀ ਅੱਜ ਸੜਕਾਂ ਉੱਪਰ ਭੱਜਦੀ ਹੈ। ਅੱਖ ਮਿਲੀ ਤੂੰ ਰੱਖੇ ਉੱਤੇ, ਸੁੱਚੀ ਕਿਰਤ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰਹਿ ਜਾਣੇ ਤੇਰੇ ਕੋਠੀ ਬੰਗਲੇ, ਪਰ ਤੂੰ ਇੱਥੇ ਰਹਿਣਾ ਨਹੀਂ। ਰਹਿ ਜਾਣੇ ਤੇਰੇ ਕੋਠੀ ਬੰਗਲੇ, ਪਰ ਤੂੰ ਇੱਥੇ ਰਹਿਣਾ ਨਹੀਂ। ਉੱਡ ਜਾਣਾ ਜਦੋਂ ਭੌਰ ਵਜੂਦੋਂ, ਕੋਲ ਕਿਸੇ ਨੇ ਬਹਿਣਾ ਨਹੀਂ। ਚੱਕ ਲੋ ਚੱਕ ਲੋ ਹੋ ਜੂਗੀ, ਜੋ ਹੁੰਦੀ ਆਈ ਘਰਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਆ ਵੀ ਸ਼ੇਰ ਦੇਖਣਾ। ਦੁਖੀਆਂ ਦਾ ਦੁੱਖ ਦੇਖ ਕੇ ਤੂੰ ਮੱਥੇ ਵੱਟ ਨਾ ਪਾਇਆ ਕਰ। ਦੁਖੀਆਂ ਦਾ ਦੁੱਖ ਦੇਖ ਕੇ ਤੂੰ ਮੱਥੇ ਵੱਟ ਨਾ ਪਾਇਆ ਕਰ। ਗਰੀਬਾਂ ਦੀ ਉਸ ਬਸਤੀ ਵਿੱਚ ਕਦੀ ਕਦਾਈ ਜਾਇਆ ਕਰ। ਉਹ ਪਿਆਰ ਦੀਆਂ ਦੋ ਗੱਲਾਂ ਕਰ ਲਈਂ, ਪਿਆਰ ਦੀਆਂ ਦੋ ਗੱਲਾਂ ਕਰ ਲਈਂ, ਬੇਸ਼ੱਕ ਦੇਵੀਂ ਦਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਤੁਰਨ ਦੇ ਪਿੱਛੋਂ, ਤੁਰਨ ਦੇ ਪਿੱਛੋਂ ਜੱਗ ਦੇ ਲਈ ਚੰਗੀਆਂ ਯਾਦਾਂ ਛੱਡ ਕੇ ਤੁਰ ਜਾ। ਗਲਤੀਆਂ ਲਈ ਮੰਗਣ ਮੁਆਫੀ, ਕਿਸੇ ਨਹੀਂ ਕਹਿਣਾ ਪਿੱਛੇ ਮੁੜ ਜਾ। ਅਮਲਾਂ ਉੱਪਰ ਹੋਣ ਨਿਬੇੜੇ, ਚੱਲਦਾ ਜ਼ੋਰ ਧਗਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਮੇਰੇ ਬਹੁਤ ਹੀ ਸੂਝਵਾਨ ਸਰੋਤਿਓ, ਸੂਝਵਾਨ ਦਰਸ਼ਕੋ, ਆਖਰੀ ਸ਼ੇਰ ਤੁਹਾਡੀ ਨਜ਼ਰ ਕਰਨ ਜਾ ਰਿਹਾ। ਰੱਬ ਮੌਤ ਨੂੰ ਰੱਖ ਕੇ ਯਾਦ, ਦੁਨੀਆ ਆਪਣੀ ਰੱਖ ਆਬਾਦ। ਰੱਬ ਮੌਤ ਨੂੰ ਰੱਖ ਕੇ ਯਾਦ, ਦੁਨੀਆ ਆਪਣੀ ਰੱਖ ਆਬਾਦ। ਜਿੰਨਾ ਹੋ ਗਿਆ ਭੁੱਲ ਜਾ ਉਹਨੂੰ, ਹੋਰ ਨਾ ਹੋ ਤੂੰ ਬਰਬਾਦ। ਅਮਰੀਕ ਤਲਵੰਡੀ ਵਾਂਗੂ ਤੇਰੀ ਆਈ ਮੱਤ ਟਿਕਾਣੇ ਨਾ। ਅਮਰੀਕ ਤਲਵੰਡੀ ਵਾਂਗੂ ਤੇਰੀ ਆਈ ਮੱਤ ਟਿਕਾਣੇ ਨਾ। ਮਰਨਾ ਹੈਗਾ ਸੱਚ ਵੇ ਲੋਕਾ, ਫਿਰ ਕਿਉਂ ਸੱਚ ਪਛਾਣੇ ਨਾ। ਰੱਬ ਮੌਤ ਨੂੰ ਭੁੱਲ ਕੇ ਬੰਦੇ, ਬੰਦੇ ਨੂੰ ਬੰਦਾ ਜਾਣੇ ਨਾ। ਪਿਆਰੇ ਦਰਸ਼ਕੋ, ਸੂਝਵਾਨ ਸਰੋਤਿਓ, ਜੇ ਇਹ ਗੀਤ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ, ਨਾ ਚੰਗਾ ਲੱਗਿਆ ਮਾਫ ਕਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।